ਭੈਣਾਂ ਦਾ ਸਵਾਲ ਆ ਜਾਂਦਾ ਇਹਦੇ ਨਾਲ ਹੀ ਵੀ ਭਰਾ ਸ਼ਰਾਬ ਛੱਡਣੀ ਨਹੀਂ ਚਾਹੁੰਦੇ, ਆਥਣੇ ਕੁੱਟਮਾਰ ਕਰਦੇ ਆ, ਜੇ ਉਹਨਾਂ ਨੂੰ ਸ਼ਰਾਬ ਛੱਡਣ ਬਾਰੇ ਕਹਿੰਦੇ ਆ ਤਾਂ ਵੀ ਪੁੱਠਾ ਸਿੱਧਾ ਬੋਲਦੇ ਆ, ਵੀ ਉਹਦਾ ਕੋਈ ਹੱਲ ਆਪਣੇ ਕੋਲ ਸੋਲੂਸ਼ਨ?
ਹਾਂਜੀ। ਇਹਦਾ ਮੰਨ ਲਓ ਹੱਲ ਇਹ ਹੈ, ਉਹ ਚੋਰੀ ਤੋਂ ਦੇ ਸਕਦੇ ਆ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ।
ਚੋਰੀ ਤੋਂ ਮਤਲਬ ਘਰ ਵਾਲੇ ਜੀ।
ਨੰਬਰ 1 ਤੇ ਦਾ। ਹਾਂਜੀ, ਨਾ ਉਹਨੂੰ ਪਤਾ ਵੀ ਨਹੀਂ ਚੱਲਣਾ ਵੀ ਮੈਨੂੰ ਕੁਝ ਦੇ ਰਹੇ ਆ।
ਜੀ।
ਕੋਈ ਇਸ ਤਰ੍ਹਾਂ ਵੀ ਨਹੀਂ ਹੈਗਾ ਵੀ ਆਪਾਂ ਚੋਰੀ ਤੋਂ ਉਹਨੂੰ ਇਹ ਮੈਡੀਸਨ ਦੇਤੀ ਤਾਂ ਵੀ ਉਹਨੂੰ ਕੋਈ ਸਾਈਡ ਇਫੈਕਟ ਕਰ ਰਹੀ ਹੈ ਜਾਂ ਉਹਦੀਆਂ ਅੱਖਾਂ ਲਾਲ ਜਾਂ ਉਹਦਾ ਬੀਪੀ ਅਪ ਜਾਂ ਕੋਈ ਘਬਰਾਹਟ, ਇਸ ਤਰ੍ਹਾਂ ਦਾ ਕੁਝ ਨਹੀਂ ਕਰਦੀ।
ਜੀ। ਜੀ।
ਇਹਨੇ ਸਿਰਫ ਉਹਦੇ ਅੰਦਰੋਂ ਜਿਹੜੇ ਨਸ਼ੇ ਵਾਲੇ ਕੀਟਾਣੂ ਨੇ ਉਹਨਾਂ ਤੇ ਕੰਮ ਕਰਨਾ, ਉਹਨਾਂ ਨੂੰ ਖਤਮ ਕਰਨਾ ਅੰਦਰੋਂ ਨਸ਼ੇ ਨੂੰ।
ਜੀ। ਫਿਰ ਇਹ ਜਿਹੜਾ ਚੋਰੀਓਂ ਦੇਣ ਦਾ ਰਿਜ਼ਲਟ ਹੈ, ਉਹ ਵੀ 2-3 ਮਹੀਨਿਆਂ ਦਾ ਸਿਸਟਮ ਆ ਜਾਂ ਉਹ ਵੱਖਰਾ ਹੋਊਗਾ?
ਉਹਦਾ ਬਹੁਤ ਫਰਕ ਪੈਂਦਾ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਕਾਮਨਾ ਕਰਦੇ ਹਾਂ ਸਭ ਦੀ ਤੰਦਰੁਸਤੀ ਦੀ। ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਾਂ ਡਾਕਟਰ ਤਰਸੇਮ ਜੀ ਨਾਲ ਵੱਖਰੀਆਂ ਵੱਖਰੀਆਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੁੰਦੇ ਰਹਿੰਦੇ ਹਾਂ। ਅੱਜ ਆਪਾਂ ਗੱਲ ਕਰਾਂਗੇ ਟੌਕਸੀ ਕਲੀਅਰ ਪ੍ਰੋਡਕਟ ਬਾਰੇ। ਇਹਦੇ ਬਾਰੇ ਡਾਕਟਰ ਸਾਹਿਬ ਡਿਟੇਲ ਦੇ ਵਿੱਚ ਦੱਸਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ, ਠੀਕ ਹੋ ਜੀ?
ਹਾਂਜੀ, ਠੀਕ ਠਾਕ ਜੀ। ਪਹਿਲਾਂ ਸਾਰੇ ਸੁਣਨ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ ਜੀ।
ਹਾਂਜੀ।
ਡਾਕਟਰ ਸਾਹਿਬ, ਜਿਹੜਾ ਆਪਾਂ ਇਹ ਟੌਕਸੀ ਕਲੀਅਰ ਬ੍ਰਾਂਡ ਆਪਾਂ ਤਿਆਰ ਕੀਤਾ ਹੈ, ਇਹ ਕੀ ਕੰਮ ਆਉਂਦਾ ਜੀ ਇਹ?
ਟੌਕਸੀ ਕਲੀਅਰ ਬ੍ਰਾਂਡ ਹੈਗਾ ਜਿਹੜਾ ਆਪਣਾ, ਇਹ ਹੈਗਾ ਗਾ ਸ਼ਰਾਬ ਡਰਿੰਕ ਦੇ ਉੱਤੇ ਕੰਮ ਕਰਦਾ ਹੈਗਾ।
ਅੱਛਾ ਜੀ। ਜੀ।
ਸ਼ਰਾਬ ਛਡਾਉਣ ਤੇ ਇਹਦਾ ਬਹੁਤ ਸੋਹਣਾ ਰਿਜ਼ਲਟ ਹੈਗਾ।
ਜੀ।
ਹਾਂਜੀ।
ਇਹਦਾ ਕਿੰਨੇ ਦਿਨਾਂ ਦਾ ਮਤਲਬ ਕੋਰਸ ਹੈ ਜਾਂ ਮਹੀਨਿਆਂ ਦਾ ਕੋਰਸ ਹੈ, ਕੀ ਗੱਲਬਾਤ ਹੈ ਜੀ ਇਹਦੀ?
ਲਗਭਗ ਕੋਰਸ ਹੈਗਾ 2 ਤੋਂ 3 ਮਹੀਨਿਆਂ ਦਾ ਜੀ।
ਜੀ।
ਜੇ ਆਪਾਂ ਜਮਾਂ ਉਹਨੂੰ ਜ਼ਿੰਦਗੀ ਭਰ ਲਈ ਛੁਟਕਾਰਾ ਪਾਉਣਾ ਚਾਹੁੰਦੇ ਹਾਂ ਸ਼ਰਾਬ ਦਾ, ਪਰ ਰਿਜ਼ਲਟ ਇਹਦਾ ਪਹਿਲੇ ਦਿਨ ਤੋਂ ਆਉਣਾ।
ਜੀ। ਪਹਿਲੇ ਦਿਨ ਤੋਂ?
ਹਾਂਜੀ।
ਮਤਲਬ ਪਹਿਲੇ ਦਿਨ ਤੋਂ ਕਿਵੇਂ ਜੀ?
ਪਹਿਲੇ ਦਿਨ ਤੋਂ ਜੇ ਮੰਨ ਲਓ ਕਿਸੇ ਦਾ ਮਨ ਚਾਹੁੰਦਾ ਵੀ ਮੈਂ ਸ਼ਰਾਬ ਛੱਡਣੀ ਹੈ, ਤਾਂ ਉਹਨੂੰ ਆਪਾਂ ਦਵਾਈ ਦੇਵਾਂਗੇ, ਜਿਵੇਂ ਆਪਾਂ ਦੱਸ ਕੇ ਦੇਵਾਂਗੇ ਉਸ ਤਰੀਕੇ ਨਾਲ ਦਵਾਈ ਲੈ ਲੇ, ਰਿਜ਼ਲਟ ਉਹਨੂੰ ਪਹਿਲੇ ਦਿਨ ਤੋਂ ਹੀ ਆਊਗਾ।
ਹਾਂਜੀ। ਜੀ। ਠੀਕ ਹੈ ਜੀ।
ਹਾਂਜੀ।
ਕਈ ਭੈਣਾਂ ਦਾ ਸਵਾਲ ਆ ਜਾਂਦਾ ਇਹਦੇ ਨਾਲ ਹੀ ਵੀ ਭਰਾ ਸ਼ਰਾਬ ਛੱਡਣੀ ਨਹੀਂ ਚਾਹੁੰਦੇ, ਆਥਣੇ ਕੁੱਟਮਾਰ ਕਰਦੇ ਆ, ਜੇ ਉਹਨਾਂ ਨੂੰ ਸ਼ਰਾਬ ਛੱਡਣ ਬਾਰੇ ਕਹਿੰਦੇ ਆ ਤਾਂ ਵੀ ਪੁੱਠਾ ਸਿੱਧਾ ਬੋਲਦੇ ਆ, ਵੀ ਉਹਦਾ ਕੋਈ ਹੱਲ ਆਪਣੇ ਕੋਲ ਸੋਲੂਸ਼ਨ?
ਹਾਂਜੀ। ਹਾਂਜੀ, ਉਹਦਾ ਸੋਲੂਸ਼ਨ ਹੈਗਾ ਗਾ। ਇਹ ਸਮੱਸਿਆਵਾਂ ਬਹੁਤ ਜ਼ਿਆਦਾ ਭੈਣਾਂ ਦੀਆਂ ਹੈਗੀਆਂ ਨੇ, ਸਾਨੂੰ ਵੀ ਕਾਲਾਂ ਆਉਂਦੀਆਂ ਨੇ, ਦਵਾਈ ਲੈ ਕੇ ਵੀ ਜਾਂਦੇ ਨੇ।
ਹਾਂਜੀ। ਜੀ।
ਇਹਦਾ ਮੰਨ ਲਓ ਹੱਲ ਇਹ ਹੈ, ਉਹ ਚੋਰੀ ਤੋਂ ਦੇ ਸਕਦੇ ਹਾਂ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ।
ਚੋਰੀ ਤੋਂ ਮਤਲਬ ਘਰ ਵਾਲੇ ਜੀ।
ਨੰਬਰ 1 ਤੇ ਦਾ। ਹਾਂਜੀ, ਨਾ ਉਹਨੂੰ ਪਤਾ ਵੀ ਨਹੀਂ ਚੱਲਣਾ ਵੀ ਮੈਨੂੰ ਕੁਝ ਦੇ ਰਹੇ ਆ।
ਜੀ।
ਕੋਈ ਇਸ ਤਰ੍ਹਾਂ ਵੀ ਨਹੀਂ ਹੈਗਾ ਵੀ ਆਪਾਂ ਚੋਰੀ ਤੋਂ ਉਹਨੂੰ ਇਹ ਮੈਡੀਸਨ ਦੇਤੀ ਤਾਂ ਵੀ ਉਹਨੂੰ ਕੋਈ ਸਾਈਡ ਇਫੈਕਟ ਕਰ ਰਹੀ ਹੈ ਜਾਂ ਉਹਦੀਆਂ ਅੱਖਾਂ ਲਾਲ ਜਾਂ ਉਹਦਾ ਬੀਪੀ ਅਪ ਜਾਂ ਕੋਈ ਘਬਰਾਹਟ, ਇਸ ਤਰ੍ਹਾਂ ਦਾ ਕੁਝ ਨਹੀਂ ਕਰਦੀ।
ਜੀ। ਜੀ।
ਇਹਨੇ ਸਿਰਫ ਉਹਦੇ ਅੰਦਰੋਂ ਜਿਹੜੇ ਨਸ਼ੇ ਵਾਲੇ ਕੀਟਾਣੂ ਨੇ ਉਹਨਾਂ ਤੇ ਕੰਮ ਕਰਨਾ, ਉਹਨਾਂ ਨੂੰ ਖਤਮ ਕਰਨਾ ਅੰਦਰੋਂ ਨਸ਼ੇ ਨੂੰ ਤੇ ਬੋਡੀ ਨੂੰ ਕਲੀਨ ਕਰਨਾ ਹੈਗਾ ਤੇ ਉਹਨੂੰ ਨਸ਼ਾ ਮੁਕਤ ਕਰਨਾ ਉਹਦੀ ਬੋਡੀ ਨੂੰ।
ਜੀ। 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 ਜਿਵੇਂ ਆਪਾਂ ਗੱਲ ਕੀਤੀ ਹੈ ਵੀ ਚੋਰੀਓਂ ਦੇ ਸਕਦੇ ਆ, ਫਿਰ ਇਹ ਜਿਹੜਾ ਚੋਰੀਓਂ ਦੇਣ ਦਾ ਰਿਜ਼ਲਟ ਹੈ, ਉਹ ਵੀ 2-3 ਮਹੀਨਿਆਂ ਦਾ ਸਿਸਟਮ ਆ ਜਾਂ ਉਹ ਵੱਖਰਾ ਹੋਊਗਾ?
ਹਾਂਜੀ। ਉਹਦਾ ਬਹੁਤ ਫਰਕ ਪੈਂਦਾ ਜੀ।
ਜੀ।
ਜਿਹੜੇ ਆਪਾਂ ਦੱਸ ਕੇ ਦੇ ਰਹੇ ਹਾਂ, ਮੰਨ ਲਓ ਬੰਦਾ ਆਪਣੇ ਆਪ ਲੈ ਰਿਹਾ ਹੈਗਾ, ਉਹਦਾ ਤੇ ਇਹਦਾ ਤਾਂ ਮੰਨ ਲਓ ਵੀ ਫਰਕ ਜ਼ਿਆਦਾ ਹੈ।
ਹਾਂਜੀ। ਜੀ।
ਜੇ ਉਹ ਕੋਰਸ ਹੈਗਾ 2 ਮਹੀਨਿਆਂ ਦਾ, ਤਾਂ ਲਗਭਗ ਇਹ 3-4 ਮਹੀਨੇ ਚੱਲਣੀ ਪੈਣੀ ਹੈ ਚੋਰੀ ਵਾਲੀ।
ਜੀ। ਜੀ।
ਹਾਂਜੀ।
ਜਿਵੇਂ ਆਪਾਂ ਗੱਲ ਕੀਤੀ ਹੈ ਸ਼ਰਾਬ ਦੀ, ਇਹ ਹਰ ਹਰ ਕਿਸਮ ਦੀ ਸ਼ਰਾਬ ਤੇ ਕੰਮ ਕਰਦੀ ਹੈ ਜਾਂ ਮਤਲਬ ਠੇਕੇ ਦੀ ਜਾਂ ਘਰ ਦੀ, ਕੀ ਕੋਈ ਵੱਖਰਾ ਕੁਛ ਇਹਦੇ ਵਿੱਚ?
ਜਿਹੜੀ ਮਰਜ਼ੀ ਡਰਿੰਕ ਹੈ ਜੀ, ਜਿਹੜੀ ਮਰਜ਼ੀ ਸ਼ਰਾਬ ਹੈ ਜੀ, ਹਰੇਕ ਤੇ ਨੇ ਕੰਮ ਕਰਨਾ ਜੀ।
ਜੀ। ਜੀ।
ਹਾਂਜੀ।
ਕਈ ਭਰਾਵਾਂ ਦਾ ਕੀ ਸਿਸਟਮ ਹੁੰਦਾ ਵੀ ਪਤਾ ਹੁੰਦਾ ਵੀ ਇਹ ਕੁਛ ਪਾ ਕੇ ਦੇਣਗੇ, ਕੀ ਇਹ ਸ਼ਰਾਬ ਦੇ ਵਿੱਚ ਵੀ ਪਾ ਕੇ ਦਿੱਤੀ ਜਾ ਸਕਦੀ ਹੈ?
ਜਮਾਂ ਦੇ ਸਕਦੇ ਹਾਂ ਜੀ, ਪਰ ਅਸੀਂ ਪੇਸ਼ੈਂਟ ਨੂੰ ਨਹੀਂ ਦੱਸਦੇ।
ਜੀ।
ਕਾਰਨ ਫਿਰ ਉਹ ਬੰਦਾ ਸਮਝਦਾ ਵੀ ਇਹ ਸ਼ਰਾਬ 'ਚ ਪਾ ਕੇ ਲੈ ਲਈ, ਪਤਾ ਨਹੀਂ ਕੀ ਹੈ। ਸ਼ਰਾਬ 'ਚ ਪਾ ਕੇ ਦੇ ਦਿਓ, ਭੈਣਾਂ ਦੇ ਵੀ ਰਹੀਆਂ ਨੇ।
ਜੀ ਜੀ
ਸ਼ਰਾਬ 'ਚ ਪਾ ਕੇ ਦੇਣ ਨਾਲ ਕੀ ਹੈ, ਜਿਹੜਾ ਅੰਦਰ ਉਹਦੇ ਨਸ਼ੇ ਵਾਲਾ ਸਿਸਟਮ ਉਹਨੂੰ ਖਤਮ ਕਰੀ ਜਾਂਦੇ ਆ। ਇਹਨੇ ਹੌਲੀ ਹੌਲੀ ਆਪਣਾ ਕੰਮ ਕਰੀ ਜਾਣਾ ਤੇ ਉਹ ਬੰਦੇ ਦੀ ਸ਼ਰਾਬ ਪੀਣ ਦੀ ਜਿਹੜੀ ਲੱਤ ਹੈ ਉਹ ਘਟਦੀ ਜਾਣੀ ਹੈ।
ਜੀ ਜੀ
ਜੋ ਪਹਿਲਾਂ ਬੋਤਲ ਪੀਂਦਾ ਤਾਂ ਉਹ ਅਧੀਏ ਤੇ ਆ ਜਾਊਗਾ, ਠੀਕ ਹੈ।
ਜੀ।
ਫਿਰ ਉਹਨੂੰ ਮੰਨ ਲਓ ਅਧੀਏ ਨੇ ਵੀ ਨਹੀਂ ਕੰਮ ਕਰਨਾ, ਉਹਨੂੰ ਆਪਣੇ ਆਪ ਬੋਡੀ ਨੂੰ ਲੱਗੀ ਜਾਣਾ, ਯਾਰ ਮੈਂ ਕਿਉਂ ਪੀ ਰਿਹਾ, ਮੈਨੂੰ ਤਾਂ ਨਸ਼ਾ ਤਾਂ ਹੋ ਹੀ ਨਹੀਂ ਰਿਹਾ।
ਮਤਲਬ ਵੀ ਜਿਹੜੀ ਇਹ ਮੈਡੀਸਨ ਹੈ, ਇਹ ਦਿਮਾਗ ਤੇ ਕੰਮ ਕਰਦੀ ਹੈ।
ਹਾਂਜੀ, ਇਹ ਪ੍ਰੋਪਰ ਦਿਮਾਗ ਤੇ ਕੰਮ ਕਰਦੀ ਹੈ।
ਜੀ
ਜੇ ਆਪਣਾ ਬੰਦੇ ਦਾ ਮਾਈਂਡ ਇਸ ਤਰ੍ਹਾਂ ਵੀ ਉਹਨੇ ਨਸ਼ਾ ਕਰਨਾ ਹੀ ਹੈ, ਜਦੋਂ ਸ਼ਾਮ ਨੂੰ 5 ਵੱਜ ਜਾਂਦਾ ਉਹਨਾਂ ਦਾ ਮਾਈਂਡ ਐ ਹੋ ਜਾਂਦਾ ਵੀ ਮੈਂ ਨਸ਼ਾ ਨਾ ਕਰਿਆ ਤਾਂ ਪਤਾ ਨਹੀਂ ਕੀ ਹੋ ਜਾਊਗਾ।
ਜੀ।
ਇਹਨੇ ਉਹਦੇ ਮਾਈਂਡ ਨੂੰ ਹੀ ਵਾਸ਼ ਕਰਨਾ ਹੈਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਬੰਦੇ ਦਾ ਮਨ ਮਤਲਬ ਨਸ਼ਾ ਕਰਨੋਂ ਹਟ ਜੂਗਾ ਹੌਲੀ ਹੌਲੀ, ਹੈ ਨਾ ਜੀ?
ਹਾਂਜੀ, ਇਹਦੇ ਨਾਲ 100% ਉਹਦਾ ਮਨ ਨਸ਼ਾ ਕਰਨ ਨੂੰ ਹਟ ਜਾਊਗਾ ਜੀ।
ਠੀਕ ਹੈ ਜੀ। ਤੇ ਇਹਦੇ ਵਾਸਤੇ ਇਹ ਆਪਾਂ ਨੇ ਜੇ ਬਾਏ ਕਰਨੀ ਹੋਵੇ, ਆਨਲਾਈਨ ਮਿਲ ਜੂਗੀ ਜਾਂ ਤੁਹਾਡੇ ਤੋਂ ਇੱਥੇ ਆ ਕੇ ਹੀ ਲੈ ਕੇ ਜਾਣੀ ਪਊਗੀ?
ਇਹ ਹਰ ਇੱਕ ਤਰੀਕੇ ਨਾਲ ਮਿਲ ਸਕਦੀ ਹੈ ਜੀ, ਆਨਲਾਈਨ ਵੀ ਮਿਲਦੀ ਹੈ, ਸਾਡੇ ਕੋਲੋਂ ਵੀ ਆ ਕੇ ਲੈ ਕੇ ਜਾਂਦੇ ਆ।
ਜੀ ਜੀ।
ਜਿਵੇਂ ਵੀ ਮੰਨ ਲਓ ਇਹਦੇ ਨੰਬਰ ਆਪਾਂ ਦੇ ਦੇਣੇ ਸਕਰੀਨ ਦੇ ਉੱਪਰ, ਜਿਵੇਂ ਕੋਈ ਚਾਹੁੰਦਾ ਉਸ ਤਰ੍ਹਾਂ ਹੀ ਆਪਾਂ ਉਹਨੂੰ ਭੇਜ ਦਿਆਂਗੇ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ,
ਤੇ ਇਹ ਜਿਹੜੀ ਆ ਇੱਕ ਪੈਕਿੰਗ ਹੈ, ਇਹ ਕਿੰਨੇ ਦੇ ਟਾਈਮ ਦੀ ਪੈਕਿੰਗ ਹੈ ਜੀ?
ਇਹ 15 ਦਿਨਾਂ ਦੀ ਪੈਕਿੰਗ ਹੈ ਜੀ।
ਅੱਛਾ ਜੀ।
ਇਹ ਸਾਡੇ ਕੋਲ ਮਹੀਨੇ ਦੀ ਪੈਕਿੰਗ ਵੀ ਹੈਗੀ ਹੈ ਜੀ, ਆਹ ਦੇਖੋ।
ਹਾਂਜੀ ਹਾਂ, ਇਹ ਵੱਡੀ ਹੈ ਜੀ।
ਠੀਕ ਹੈ ਜੀ। ਹਾਂਜੀ, ਇਹ ਵੱਡੀ ਹੈ, 15 ਦਿਨਾਂ ਦੀ ਪੈਕਿੰਗ ਹੈ ਜੀ।
ਜੀ।
ਬਹੁਤ ਸਾਨੂੰ ਕਾਲਾਂ ਆਉਂਦੀਆਂ ਸੀ ਵੀ ਅਸੀਂ ਇੱਕ ਵਾਰੀ ਸ਼ੁਰੂ ਕਰਕੇ ਦੇਖ ਲਈਏ ਜੀ।
ਹਾਂਜੀ।
ਅਸੀਂ ਪਹਿਲਾਂ ਮਹੀਨੇ ਵਾਲੇ ਤੋਂ ਸਟਾਰਟ ਕਰਿਆ ਹੋਇਆ ਸੀਗਾ।
ਜੀ ਜੀ ਜੀ। ਟਰਾਇਲ ਵਰਜਨ ਭਾਲਦੇ ਲੋਕ, ਹੈ ਨਾ ਜੀ?
ਹਾਂਜੀ, ਅਸੀਂ 15 ਦਿਨਾਂ ਦਾ। ਹਾਂਜੀ
ਠੀਕ ਹੈ ਜੀ। ਸੋ ਦਰਸ਼ਕ ਵੀਰੋ, ਬਹੁਤ ਟੌਪ ਦਾ ਪ੍ਰੋਡਕਟ ਹੈ। ਇਦੋਂ ਵਧੀਆ ਪ੍ਰੋਡਕਟ ਮੈਨੂੰ ਨਹੀਂ ਲੱਗਦਾ ਮਾਰਕੀਟ ਦੇ ਵਿੱਚ ਹੋ ਜਾਊਗਾ। ਜਿਵੇਂ ਪੰਜਾਬ ਸਰਕਾਰ ਨੇ ਨਸ਼ਾ ਮੁਕਤ ਪੰਜਾਬ ਦਾ ਇੱਕ ਅਭਿਆਨ ਚਲਾਇਆ ਹੋਇਆ, ਇਹ ਇੱਕ ਸਾਡਾ ਛੋਟਾ ਜਿਹਾ ਯੋਗਦਾਨ ਹੈ ਉਹਦੇ ਵਿੱਚ। ਸੋ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਸੋਹਣਾ ਤੁਸੀਂ ਉਪਰਾਲਾ ਕਰ ਰਹੇ ਹੋ ਤੇ ਸਰਕਾਰ ਨਾਲ ਮਿਲ ਕੇ ਇੱਕ ਤਰ੍ਹਾਂ ਦਾ ਬਹੁਤ ਵੱਡਾ ਤੁਸੀਂ ਨੇ ਕਦਮ ਚੁੱਕਿਆ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ
ਹਾਂਜੀ, ਸਰਕਾਰ ਵੀ ਸੰਦੇਸ਼ ਦੇ ਰਹੀ ਹੈ ਨਾ ਵੀ ਆਪਾਂ ਨਸ਼ਾ ਮੁਕਤ ਪੰਜਾਬ ਕਰੀਏ ਜੀ, ਤਾਂ ਕਿਉਂ ਨਾ ਆਪਾਂ ਵੀ ਉਹਦੇ ਵਿੱਚ ਕੁਝ ਯੋਗਦਾਨ ਪਾਈਏ ਜੀ ਆਪਣੇ ਵੱਲੋਂ।
ਜੀ। ਜੀ ਜੀ, ਬਿਲਕੁਲ ਜੀ।
ਹਾਂਜੀ, ਧੰਨਵਾਦ।
ਬਹੁਤ ਧੰਨਵਾਦ ਜੀ।